ਬਾਬਾ ਦੀਪ ਸਿੰਘ ਜੀ ਨੇ ਆਪੇ ਸਭ ਠੀਕ ਕਰ ਦੇਣਾ ਜੇ। ਕੋਈ ਫਰਕ ਨਹੀਂ ਪੈਂਦਾ ਜਿੱਦਾਂ ਦੀ ਮਰਜ਼ੀ ਘੜੀ ਚੱਲਦੀ ਹੋਵੇ। ਮੈਂ ਤੁਹਾਨੂੰ ਸੱਚੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਤੁਹਾਨੂੰ ਆਪਣੇ ਗੁਰੂ ਤੇ ਸੱਚਾ ਭਰੋਸਾ ਨਾ, ਤੁਹਾਨੂੰ ਤੋੜ ਨਹੀਂ ਸਕਦਾ ਕੋਈ ਇੱਥੇ। ਵਕਤ ਔਖਾ ਆ ਸਕਦਾ ਹੈ, ਹਾਲਾਤ ਮੁਸ਼ਕਲ ਆ ਸਕਦੇ ਹੈ, ਪਰ ਜਦੋਂ ਤੱਕ ਗੁਰੂ ਨੇ ਤੁਹਾਡੀ ਬਾਂਹ ਫੜੀ ਹੋਈ ਹੈ, ਉਹਨੇ ਤੁਹਾਨੂੰ ਸਾਂਭਿਆ ਹੈ, ਉਦੋਂ ਤੱਕ ਤੁਸੀਂ ਇੱਥੇ ਕਦੇ ਨਹੀਂ ਹਾਰ ਸਕਦੇ। ਡਰੀਦਾ ਨਹੀਂ ਹੁੰਦਾ ਬਸ ਕਦੇ ਵੀ। ਮਾਲਕ ਬੈਠਾ ਹੈ, ਮਾਲਕ ਨੇ ਬਾਂਹ ਫੜੀ ਹੈ। ਅੱਖਾਂ ਬੰਦ ਕਰਕੇ ਯਾਦ ਕਰੋ, ਕਿੰਨੀ ਵਾਰ ਮੁਸ਼ਕਲਾਂ 'ਚ ਫਸੇ ਹੋ ਜ਼ਿੰਦਗੀ 'ਚ, ਕਿੰਨੇ ਬਚਾਇਆ ਤੁਹਾਨੂੰ? ਤੁਹਾਡੇ ਆਪਣੇ ਆਏ, ਤੁਹਾਡੇ ਯਾਰ ਦੋਸਤ ਆਏ? ਕੋਈ ਨਹੀਂ ਆਇਆ। ਕੌਣ ਆਇਆ? ਤੁਹਾਡਾ ਗੁਰੂ ਤੁਹਾਨੂੰ ਬਚਾਉਣ ਆਇਆ। ਇਹ ਗੱਲ ਹਮੇਸ਼ਾ ਚੇਤੇ 'ਚ ਰੱਖਿਆ ਕਰੋ ਕਿ ਜੇ ਉਹਨੇ ਅੱਗੇ ਬਚਾਇਆ, ਉਹਨੇ ਹਮੇਸ਼ਾ ਤੁਹਾਡੀ ਲਾਜ ਰੱਖੀ, ਹਮੇਸ਼ਾ ਇੱਜ਼ਤ ਬਣਾ ਕੇ ਰੱਖੀ ਹੈ, ਤੁਹਾਨੂੰ ਕਦੇ ਕਿਸੇ ਅੱਗੇ ਨੀਵਾਂ ਨਹੀਂ ਪੈਣ ਦਿੱਤਾ, ਤੁਹਾਨੂੰ ਡਿੱਗਣ ਨਹੀਂ ਦਿੱਤਾ ਕਦੇ ਕਿਸੇ ਅੱਗੇ। ਤੇ ਫਿਰ ਹੁਣ ਤੁਸੀਂ ਕਿਉਂ ਡਰਦੇ ਪਏ ਹੋ ਸੋਚ ਕੇ ਕਿ ਅੱਗੇ ਕੀ ਹੋਣਾ? ਹਮੇਸ਼ਾ ਇਹੋ ਹੀ ਕਹੀਦਾ ਹੁੰਦਾ, ਜੋ ਹੋਣਾ ਹੋ ਜੇ, ਮੇਰਾ ਮਾਲਕ ਬੈਠਾ, ਮੇਰਾ ਗੁਰੂ ਬੈਠਾ ਮੇਰੇ ਨਾਲ। ਜੇ ਜ਼ਿੰਦਗੀ ਆਸਾਨ ਕਰਨੀ, ਆਪਣੇ ਆਪ ਨੂੰ ਮਜ਼ਬੂਤ ਬਣਾਉਣਾ ਹੈ, ਤੇ ਤੁਹਾਨੂੰ ਆਪਣੇ ਗੁਰੂ ਤੇ ਸੱਚਾ ਵਿਸ਼ਵਾਸ ਕਰਨਾ ਹੀ ਪੈਣਾ। ਆਪਣੇ ਮਾਲਕ ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਰੱਖਿਆ ਕਰੋ ਕਿ ਘੜੀ ਜਿਵੇਂ ਦੀ ਮਰਜ਼ੀ ਹੋਵੇ, ਹਾਲਾਤ ਜਿੱਦਾਂ ਦੇ ਮਰਜ਼ੀ ਹੋਣ, ਸਮਾਂ ਕਿੰਨਾ ਹੀ ਔਖਾ ਹੋਵੇ, ਪਰ ਗੁਰੂ ਬੈਠਾ, ਗੁਰੂ ਨੇ ਬਾਂਹ ਫੜੀ ਹੋਈ ਹੈ ਤੇ ਗੁਰੂ ਹਰ ਵੇਲੇ ਰਾਖੀ ਕਰ ਰਿਹਾ, ਉਹਨੇ ਕੁਛ ਨਹੀਂ ਹੋਣ ਦੇਣਾ। ਫੇਰ ਦੇਖਣਾ ਆਪਣੇ ਆਪ ਤੁਹਾਡੀ ਹਰ ਜਗ੍ਹਾ ਲਾਜ ਰੱਖੇਗਾ, ਤੁਹਾਨੂੰ ਕਦੇ ਵੀ ਕਿਸੇ ਅੱਗੇ ਡਿੱਗਣ ਨਹੀਂ ਦੇਗਾ, ਤੁਹਾਨੂੰ ਕਮਜ਼ੋਰ ਨਹੀਂ ਪੈਣ ਦੇਗਾ, ਟੁੱਟਣ ਨਹੀਂ ਦੇਗਾ ਕਦੇ ਵੀ। ਭਾਵੇਂ ਤੁਸੀਂ ਜਿੱਥੇ ਮਰਜ਼ੀ ਹੋਵੋ, ਸਭ ਕੁਝ ਉਹਦੇ ਹੱਥਾਂ 'ਚ ਰੱਖ ਦਿਓ, ਫਿਰ ਤੁਹਾਨੂੰ ਕਦੇ ਡਰ ਨਹੀਂ ਲੱਗੇਗਾ।